ਸਤਿ ਸ੍ਰੀ ਅਕਾਲ ਜੀ ਦਰਸ਼ਕੋ, ਤੁਸੀਂ ਦੇਖ ਰਹੇ ਹੋ YouTube channel ਅਤੇ Facebook page Only Truth News zero two eight Sach di Awaz। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ, ਲੰਘੀ ਵੀਹ ਮਈ ਨੂੰ sangrur ਦੇ ਨੇੜੇ ਸੋਹੀਆਂ ਵਾਲੇ ਬੀੜ ਕੋਲ ਜ਼ਮੀਨ ਪ੍ਰਾਪਤੀ ਮਸਲੇ ਨੂੰ ਲੈ ਕੇ ਬੇਜ਼ਮੀਨੇ ਲੋਕਾਂ ਨੂੰ ਔਰਤਾਂ ਸਮੇਤ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ ਸੀ। ਇਹ ਸੀ ਪੰਜਾਬ ਸਰਕਾਰ ਦਾ ਬੇਜ਼ਮੀਨੇ ਲੋਕਾਂ ਪ੍ਰਤੀ ਐਕਸ਼ਨ। ਹੁਣ ਗੱਲ ਕਰਾਂਗੇ ਸਰਕਾਰ ਦੇ ਇਸ ਐਕਸ਼ਨ ਦੇ ਖਿਲਾਫ, ਜਾਂ ਇਹ ਕਹਿ ਲਓ ਪੰਜਾਬ ਸਰਕਾਰ ਦੇ ਇਸ ਐਕਸ਼ਨ ਦੇ ਵਿਰੁੱਧ ਬਹੁਜਨ ਸਮਾਜ ਪਾਰਟੀ, ਇਹ ਕਹਿ ਲਈਏ ਕਿ ਬਸਪਾ ਵੱਲੋਂ ਡਾਕਟਰ avtarsinghkarimpuri ਦੀ ਯੋਗ ਰਹਿਨੁਮਾਈ ਹੇਠ ਕੀ ਰਿਐਕਸ਼ਨ ਕੀਤਾ ਗਿਆ। ਪਹਿਲਾਂ ਤਾਂ ਬਾਈ ਮਈ ਨੂੰ ਸਾਰੇ ਜ਼ਿਲ੍ਹਿਆਂ ਦੇ ਹੈੱਡਕੁਆਟਰਾਂ ਦੇ ਵਿੱਚ ਨਸ਼ੇ ਦੇ ਖਿਲਾਫ, ਇਸ ਤਰ੍ਹਾਂ ਦੇ ਬੇਜ਼ਮੀਨੇ ਲੋਕਾਂ ਉੱਪਰ ਹੋ ਰਹੇ ਗਲਤ ਧੱਕੇਸ਼ਾਹੀਆਂ ਤੇ ਕਾਰਵਾਈਆਂ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਤੇਈ ਮਈ ਨੂੰ ਡਾਕਟਰ avtarsinghkarimpuri ਜੀ ਹੋਰਾਂ ਦੀ ਰਹਿਨੁਮਾਈ ਹੇਠ ਇੱਕ ਵਫਦ ਸ੍ਰੀ ਸੰਦੀਪ ਰਿਸ਼ੀ ਜੀ, ਮਾਨਯੋਗ ਡਿਪਟੀ ਕਮਿਸ਼ਨਰ sangrur ਨੂੰ ਸਵੇਰੇ ਸਾਢੇ ਅੱਠ ਵਜੇ ਉਹਨਾਂ ਦੇ ਰਿਹਾਇਸ਼ ਵਿੱਚ ਉਹਨਾਂ ਦੇ ਰਿਹਾਇਸ਼ ਵਿਖੇ ਮਿਲਿਆ। ਸੋ ਮਿਲ ਕੇ ਵਿਚਾਰ ਚਰਚਾ ਕੀਤੀ ਤੇ ਇੱਕ ਮੈਮੋਰੰਡਮ ਦਿੱਤਾ। ਸੋ ਇੱਥੇ ਗੱਲ ਕਰਾਂਗੇ ਜੋ ਵਫਦ ਦੇ ਵਿੱਚ ਸ਼ਾਮਲ ਸੀ ਸਾਡੇ ਸਾਥੀ, ਉਹਨਾਂ ਦੇ ਨਾਂ ਲੈਣੇ ਬਹੁਤ ਜ਼ਰੂਰੀ ਬਣ ਜਾਂਦੇ। ਸੋ ਸਭ ਤੋਂ ਪਹਿਲਾਂ ਡਾਕਟਰ avtarsinghkarimpuri, ਸੂਬਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਉਹਨਾਂ ਦੇ ਨਾਲ ਸਰਦਾਰ ਅਜੀਤ ਸਿੰਘ ਜੀ ਭੈਣੀ ਪ੍ਰਜਾਪਤੀ, ਇੰਚਾਰਜ ਬਹੁਜਨ ਸਮਾਜ ਪਾਰਟੀ ਪੰਜਾਬ, ਸਰਦਾਰ ਚਮਕੌਰ ਸਿੰਘ ਜੀ ਵੀਰ, ਸੂਬਾ ਜਨਰਲ ਸਕੱਤਰ sangrur, ਡਾਕਟਰ ਮੱਖਣ ਸਿੰਘ ਜੀ, ਸੂਬਾ ਜਨਰਲ ਸਕੱਤਰ sangrur, ਮਾਸਟਰ ਅਮਰਜੀਤ ਸਿੰਘ ਜੀ ਝਲੂਰ, ਸੂਬਾ ਜਨਰਲ ਸਕੱਤਰ sangrur ਅਤੇ ਜ਼ੋਨ ਇੰਚਾਰਜ ਪਟਿਆਲਾ। ਇਸ ਤੋਂ ਇਲਾਵਾ ਤਿੰਨੇ ਜ਼ਿਲ੍ਹਿਆਂ ਦੇ ਪ੍ਰਧਾਨ, sangrur ਜ਼ਿਲ੍ਹੇ ਤੋਂ ਸਰਦਾਰ ਸਤਗੁਰ ਸਿੰਘ ਜੀ ਕੌਰੀਆਂ, ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ sangrur, ਡਾਕਟਰ ਸਰਬਜੀਤ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਬਰਨਾਲਾ। ਇਹਨਾਂ ਤੋਂ ਇਲਾਵਾ ਸਰਦਾਰ ਜਗਤਾਰ ਸਿੰਘ ਜੀ ਨਾਰੀਕੇ, ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਮਲੇਰਕੋਟਲਾ, ਭੈਣ ਦਲਜੀਤ ਕੌਰ ਜੀ ਵਿਰਕ, ਲੇਡੀ ਵਿੰਗ ਪ੍ਰਧਾਨ ਬਹੁਜਨ ਸਮਾਜ ਪਾਰਟੀ ਬਰਨਾਲਾ। ਸੋ ਇਹ ਵਫਦ ਮਾਨਯੋਗ ਡੀਸੀ ਸਾਹਿਬ ਨੂੰ ਮਿਲਿਆ, ਵਿਚਾਰ ਚਰਚਾ ਹੋਈ, ਮੈਮੋਰੰਡਮ ਵੀ ਦਿੱਤਾ ਤੇ ਵਿਚਾਰ ਚਰਚਾ ਕਰਦਿਆਂ ਡਾਕਟਰ avtarsinghkarimpuri ਸਾਹਿਬ ਹੋਰਾਂ ਨੇ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਕਿ ਸਭ ਨੂੰ ਪਹਿਲਾਂ ਤਾਂ ਬਿਨਾਂ ਸ਼ਰਤ ਜੋ ਸਾਡੇ ਬੇਜ਼ਮੀਨੇ ਲੋਕ ਨੇ ਉਹਨਾਂ ਨੂੰ ਅੱਜ ਹੀ ਰਿਹਾ ਕੀਤਾ ਜਾਵੇ ਤੇ ਬੇਜ਼ਮੀਨੇ ਲੋਕਾਂ ਨੂੰ ਰਿਹਾ ਕੀਤਾ ਜਾਵੇ। ਉਹਨਾਂ ਦੇ ਨਾਲ ਬੇਇਨਸਾਫੀ ਨਾ ਕੀਤੀ ਜਾਵੇ। ਤੇ ਡੀਸੀ ਸਾਹਿਬ ਨੇ ਪੂਰਾ ਭਰੋਸਾ ਦਿਵਾਇਆ ਕਿ ਬਿਲਕੁਲ ਅੱਜ ਸ਼ਾਮ ਨੂੰ ਇਹਨਾਂ ਨੂੰ ਛੱਡ ਦਿੱਤਾ ਜਾਏਗਾ। ਸੋ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਸਾਹਿਬ ਹੋਰਾਂ ਨੇ ਵਿਚਾਰ ਚਰਚਾ ਕਰਦਿਆਂ ਇੱਕ ਖਾਸ ਗੱਲ ਕਹੀ ਕਿ ਜ਼ਮੀਨ ਮੰਗਣਾ ਕੋਈ ਗੁਨਾਹ ਨਹੀਂ। ਜੋ ਬੇਜ਼ਮੀਨੇ ਲੋਕ ਹੈ, ਅਗਰ ਉਹ ਜ਼ਮੀਨ ਮੰਗਦੇ ਆ ਤਾਂ ਉਹ ਕੋਈ ਗੁਨਾਹ ਨਹੀਂ ਕਰ ਰਹੇ। ਤਾਂ ਇਸ ਦੇ ਜਵਾਬ ਦੇ ਵਿੱਚ ਮਾਨਯੋਗ ਡੀਸੀ ਸਾਹਿਬ ਜੀ ਨੇ ਕਿਹਾ ਕਿ ਅਸੀਂ ਬਿਲਕੁਲ ਸਹਿਮਤ ਹਾਂ। ਉਹਨਾਂ ਨੇ ਸਹਿਮਤੀ ਜਤਾਉਂਦਿਆਂ ਕਿਹਾ ਕਿ ਸਰਕਾਰ ਇਸ ਤੇ ਕੰਮ ਕਰ ਰਹੀ ਹੈ, ਅਸੀਂ ਕੋਈ ਪਾਲਿਸੀ ਲੈ ਕੇ ਆਵਾਂਗੇ ਤੇ ਜਲਦੀ ਹੀ ਜੋ ਇਹ ਹੱਲ ਮਸਲਾ ਹੈ ਇਸ ਨੂੰ ਉਮਦਾ ਤਰੀਕੇ ਨਾਲ ਹੱਲ ਕਰਾਂਗੇ। ਸੋ ਦਰਸ਼ਕੋ, ਸੈਂਕੜੇ ਵਰਕਰਾਂ ਸਮਰਥਕਾਂ ਦੇ ਨਾਲ ਬਹੁਜਨ ਸਮਾਜ ਪਾਰਟੀ ਦਾ ਵਫਦ ਡੀਸੀ ਸਾਹਿਬ ਨੂੰ ਮਿਲਿਆ ਸੀ। ਸੋ ਦਰਸ਼ਕੋ, ਬਸਪਾ ਦੇ ਦਿੱਤੇ ਮੈਮੋਰੰਡਮ ਸਦਕਾ ਤੇਈ ਮਈ ਨੂੰ ਦੇਰ ਰਾਤ ਨੌਂ ਵਜੇ ਤੱਕ ਬੇਜ਼ਮੀਨੇ ਲੋਕ ਭੈਣ ਭਰਾਵਾਂ ਨੂੰ ਸੰਗਰੂਰ ਜੇਲ੍ਹ ਅਤੇ ਬਠਿੰਡਾ ਜੇਲ੍ਹ ਤੋਂ ਰਿਹਾ ਕੀਤਾ ਗਿਆ। ਬਸਪਾ ਦੇ ਸਿਪਾਹੀਆਂ ਨੇ ਸੰਗਰੂਰ ਜੇਲ੍ਹ ਪਹੁੰਚ ਕੇ ਉਹਨਾਂ ਦਾ ਸਵਾਗਤ ਕੀਤਾ ਤੇ ਜਥਾਯੋਗ ਰਾਤ ਤਕਰੀਬਨ ਗਿਆਰਾਂ ਵਜੇ ਤੱਕ ਉਹਨਾਂ ਨੂੰ ਉਹਨਾਂ ਦੇ ਘਰੋਂ ਘਰ ਪਹੁੰਚਾਇਆ। ਜੋ ਨਹੀਂ ਜਾ ਸਕੇ ਉਹਨਾਂ ਦੇ ਰਹਿਣ ਵਾਸਤੇ ਯੋਗ ਬੰਦੋਬਸਤ ਵੀ ਕੀਤਾ ਤੇ ਬਸਪਾ ਦੇ ਇਹਨਾਂ ਸਿਪਾਹੀਆਂ ਦੀ ਤਾਰੀਫ ਕਰਨੀ ਬਣਦੀ ਹੈ। ਸੋ ਇੱਥੇ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਇੱਕ ਖਾਸ ਗੱਲ ਕਹੀ ਕਿ ਕਦੇ ਵੀ ਜੋ ਜ਼ਮੀਨਾਂ ਨੇ ਉਹ ਧਰਨੇ ਮੁਜ਼ਾਹਰਿਆਂ ਦੇ ਨਾਲ ਨਹੀਂ ਮਿਲਦੀਆਂ, ਇਹ ਤਾਂ ਚੰਗੀਆਂ ਪਾਲਿਸੀਆਂ ਦੇ ਨਾਲ ਹੀ ਮਿਲਦੀਆਂ। ਅਗਰ ਸਰਕਾਰਾਂ ਚੰਗੀਆਂ ਪਾਲਿਸੀਆਂ ਬਣਾਉਣ ਤਾਂ ਇਸ ਤਰ੍ਹਾਂ ਦੇ ਧਰਨੇ ਮੁਜ਼ਾਹਰੇ ਕਦੇ ਨਹੀਂ ਲੱਗਦੇ। ਸੋ ਇਹਨਾਂ ਨੇ ਉਹਨਾਂ ਨੇ ਆਏ ਹੋਏ ਸਾਥੀਆਂ ਨੂੰ ਅਤੇ ਪੰਜਾਬ ਵਾਸੀਆਂ ਨੂੰ ਗੁਜ਼ਾਰਿਸ਼ ਵੀ ਕੀਤੀ ਕਿ ਇੱਕ ਮੌਕਾ ਅਗਰ ਬਸਪਾ ਨੂੰ ਦੇ ਦਿੰਦੇ ਹੋ ਤਾਂ ਸਾਡੀ ਪਹਿਲੀ ਕੋਸ਼ਿਸ਼ ਰਹੇਗੀ ਕਿ ਅਸੀਂ ਚੰਗੀਆਂ ਪਾਲਿਸੀਆਂ ਅਸੀਂ ਚੰਗੀਆਂ ਪਾਲਿਸੀਆਂ ਬਣਾਈਏ ਤੇ ਉਹਨਾਂ ਨੂੰ ਇੰਪਲੀਮੈਂਟ ਕਰੀਏ। ਜੋ ਗੱਲਾਂ ਬਾਤਾਂ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣ ਤੋਂ ਬਾਅਦ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਨੇ ਮੀਡੀਆ ਕਰਮੀਆਂ ਦੇ ਨਾਲ ਕੀਤੀਆਂ, ਉਹ ਵੀ ਤੁਹਾਨੂੰ ਸੁਣਾਵਾਂਗੇ। ਜੋ ਖਾਸ ਰਾਤ ਗਿਆਰਾਂ ਵਜੇ, ਮਾਫ ਕਰਨਾ, ਜੋ ਖਾਸ ਰਾਤ ਨੌਂ ਵਜੇ ਦੇ ਕਰੀਬ ਸਾਡੇ ਸੈਂਕੜੇ ਭੈਣ ਭਰਾ ਸੰਗਰੂਰ ਜੇਲ੍ਹ ਦੇ ਵਿੱਚੋਂ ਰਿਹਾ ਹੈ ਰਿਹਾ ਹੋਏ, ਉਹਨਾਂ ਦੀ ਵੀ ਇੱਕ ਵੀਡੀਓ ਤੁਹਾਡੇ ਨਾਲ ਨਸ਼ਰ ਕਰਾਂਗੇ। ਇਸ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ ਤੇ ਹੁਣ ਆਪਾਂ ਦੇਖਾਂਗੇ ਜੋ ਗੱਲਾਂ ਬਾਤਾਂ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਹੋਰਾਂ ਨੇ ਮੀਡੀਆ ਕਰਮੀਆਂ ਨਾਲ ਕੀਤੀਆਂ ਤੇ ਉਸ ਤੋਂ ਬਾਅਦ ਉਸ ਵੀਡੀਓ ਨੂੰ ਵੀ ਦੇਖਾਂਗੇ ਜੋ ਸਾਡੇ ਬਸਪਾ ਦੇ ਸਿਪਾਹੀਆਂ ਨੇ ਸੰਗਰੂਰ ਜੇਲ੍ਹ ਦੇ ਵਿੱਚ ਜਾ ਕੇ ਸਾਡੇ ਬੇਜ਼ਮੀਨੇ ਭੈਣ ਭਰਾਵਾਂ ਨੂੰ ਭੈਣ ਭਰਾਵਾਂ ਨੂੰ ਮਿਲੇ ਤੇ ਉਹਨਾਂ ਦਾ ਸਵਾਗਤ ਕੀਤਾ। ਸਤਿ ਸ੍ਰੀ ਅਕਾਲ ਜੀ।
ਵਜੇ ਡਿਪਟੀ ਕਮਿਸ਼ਨਰ ਸੰਗਰੂਰ ਨੂੰ ਮਿਲ ਕੇ ਬਹੁਜਨ ਸਮਾਜ ਪਾਰਟੀ ਵੱਲੋਂ ਮੈਮੋਰੰਡਮ ਦਿੱਤਾ ਔਰ ਮੈਮੋਰੰਡਮ ਦੇ ਵਿੱਚ ਅਸੀਂ ਬਿਨਾਂ ਸ਼ਰਤ, ਬਿਨਾਂ ਕਿਸੇ ਦੇਰੀ ਤੋਂ ਗ੍ਰਿਫਤਾਰ ਇਨੋਸੈਂਟ ਲੋਕਾਂ ਦੀ ਰਿਹਾਈ ਲਈ ਕਿਹਾ।
ਔਰ ਸਰਕਾਰੀ ਜ਼ਮੀਨ ਬੇਜ਼ਮੀਨੇ ਲੋਕਾਂ 'ਚ ਵੰਡੀ ਜਾਏ ਬਿਨਾਂ ਕਿਸੇ ਦੇਰੀ ਤੋਂ। ਮੈਂ ਪੰਜਾਬੀਆਂ ਨੂੰ ਸੱਦਾ ਦਿੰਦਾ ਕਿ ਜਿਸ ਤਰ੍ਹਾਂ ਉੱਤਰ ਪ੍ਰਦੇਸ਼ ਭੈਣ ਕੁਮਾਰੀ ਮਾਇਆਵਤੀ ਜੀ ਨੇ ਲੱਖਾਂ ਏਕੜ ਜ਼ਮੀਨ ਬੀਐਸਪੀ ਦੀ ਸਰਕਾਰ ਬਣਨ ਤੇ ਬੇਜ਼ਮੀਨੇ ਗਰੀਬਾਂ 'ਚ ਵੰਡੀ ਸੀ, ਇਸੇ ਤਰ੍ਹਾਂ ਪੰਜਾਬ ਦੀ ਨੌਂ ਲੱਖ ਏਕੜ ਸਰਕਾਰੀ ਜ਼ਮੀਨ ਪੰਜਾਬੀ, ਪੰਜਾਬ ਦੇ ਬੇਜ਼ਮੀਨੇ ਗਰੀਬ, ਦਲਿਤ ਆਪਣਾ ਸਹਿਯੋਗ ਅਸ਼ੀਰਵਾਦ ਦੇਣ ਤਾਂ ਉਹ ਨੌਂ ਲੱਖ ਏਕੜ ਦੇ ਮਾਲਕ ਬੇਜ਼ਮੀਨੇ ਗਰੀਬਾਂ ਨੂੰ, ਮਜ਼ਦੂਰਾਂ ਨੂੰ ਔਰ ਛੋਟੇ ਕਿਸਾਨ ਜਿਹੜੇ ਖੁਦਕੁਸ਼ੀਆਂ ਕਰਦੇ ਆ, ਉਹਨਾਂ ਨੂੰ ਉਹਦਾ ਮਾਲਕ ਬਣਾਇਆ ਜਾਊਗਾ। ਔਰ ਡੀਸੀ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਕਿ ਅੱਜ ਹੀ ਅਸੀਂ ਉਹ ਜਿਹੜੇ ਗ੍ਰਿਫਤਾਰ ਕੀਤੇ ਗਰੀਬ ਬੇਜ਼ਮੀਨੇ ਲੋਕ, ਉਹਨਾਂ ਦੀ ਰਿਹਾਈ ਕਰਾਂਗੇ ਔਰ ਜੋ ਜ਼ਮੀਨ ਜਿਹੜਾ ਉਹਦੇ ਤੇ ਕੇਸ ਹੈ, ਉਹਨੂੰ ਸਪੀਡ ਅਪ ਕਰਕੇ ਪੰਜਾਬ ਦੇ ਅੰਦਰ ਬੇਜ਼ਮੀਨੇ ਲੋਕਾਂ ਨੂੰ ਇਨਸਾਫ ਦੇਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾਊਗੀ। ਅਗਰ ਪ੍ਰਸ਼ਾਸਨ ਨੇ ਕੋਈ ਢਿੱਲ-ਮੱਠ ਵਰਤੀ ਤਾਂ ਬਹੁਜਨ ਸਮਾਜ ਪਾਰਟੀ ਅਗਲੀ ਰਣਨੀਤੀ ਉਲੀਕਣ ਲਈ ਮਜਬੂਰ ਹੋਏਗੀ। ਧੰਨਵਾਦ।
ਆਜੋ ਆਜੋ ਜਵਾਨੋ, ਪਿੱਛੇ ਆਜੋ ਥੋੜਾ। ਆਜੋ ਮੁੰਡੇ, ਆਜੋ। ਉਹ ਰਸਤਾ ਨਾ ਨਾਲੇ ਇੱਧਰ ਆਜੋ ਯਾਰ, ਆਓ ਮੁੰਡਿਓ, ਆਜੋ ਯਾਰ, ਆਜੋ। ਤੁਹਾਡੀ ਭਰਾ ਸੀ, ਆਜੋ, ਆ ਰਹੇ ਨੇ, ਆਜੋ।
ਆਜੋ ਪਰੇ, ਆਜੋ ਆਜੋ, ਸ਼ਾਬਾਸ਼। ਉਧਰ ਹੋ ਜਾਓ ਕੋਈ
ਜਾਂ ਤਾਂ ਇੱਧਰ ਚੱਲਣੇ ਜੋ ਜੀ ਭਾਈ,
ਜਾਣਾ ਕਹਿੰਦੇ ਮੂੰਹ ਕਰ ਲਓ।
ਜਿਹੜੇ ਆ ਜਾਣਗੇ।
ਜਾਣਾ ਕਹਿੰਦੇ ਮੂੰਹ ਕਰ ਲਓ।
ਆਜੋ ਭੈਣੇ, ਆਜੋ।
ਇੱਧਰ ਆ ਜਾ ਅਮਨ।
ਗੇਟ ਹੋ ਜਾਊਗਾ ਕੋਈ। ਬਣਾਓ ਦਵਾ ਦਾ।
ਬਣ ਰਹੇ ਆ। ਹਾਂਜੀ,
ਬੋਲ ਲਓ ਜੀ।
ਸਾਰੀਆਂ ਭੈਣਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ। ਜੈ। ਆਪਾਂ ਸਾਰੇ ਬੇਜ਼ਮੀਨੇ ਮਜ਼ਦੂਰ ਜਿਹੜੇ ਵੀਹ ਤਰੀਕ ਨੂੰ
ਆਰਾਮ ਨਾਲ ਖੜ ਜਾ ਯਾਰ।
ਪਾਰਟੀ ਨੇ
ਜੇ ਤੈਨੂੰ ਕੋਈ ਕੋਈ ਮੇਰੇ ਵੱਲ ਕਰਦੀ।
ਚੱਕ ਚੱਕ ਕੇ ਥਾਣੇ 'ਚ ਭੇਜ ਦਿੱਤਾ। ਸਾਡੀਆਂ ਬੀਬੀਆਂ, ਮਾਈਆਂ, ਨੌਜਵਾਨ ਬੱਚੇ, ਸਾਡੇ ਬਜ਼ੁਰਗ, ਜ਼ਮੀਨ ਮੰਗਣਾ ਸਾਡਾ ਸੰਵਿਧਾਨਕ ਹੱਕ ਹੈ ਕਿ ਨਹੀਂ? ਬੋਲੋ, ਹੈਗਾ। ਲੇਕਿਨ ਜ਼ਮੀਨ ਜਦੋਂ ਅਸੀਂ ਮੰਗਣ ਗਏ ਤਾਂ ਸਰਕਾਰਾਂ ਨੇ ਸਾਡੇ ਤੇ ਡਾਂਗ ਫੇਰ ਕੇ ਸਾਨੂੰ ਜੇਲ੍ਹਾਂ 'ਚ ਭੇਜਿਆ। ਆਪਣੇ ਮਜ਼ਦੂਰਾਂ ਦੇ ਹੱਕ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਲੀਡਰ ਆ ਕੇ ਖੜਿਆ? ਬੋਲੋ।
ਕੋਈ ਕਾਂਗਰਸ ਦਾ ਖੜਿਆ? ਕੋਈ ਫੁੱਲ ਵਾਲਾ ਖੜਿਆ? ਝਾੜੂ ਵਾਲਿਆਂ ਨੇ ਤਾਂ ਭੇਜੇ ਹੀ ਹੈ ਜੇਲ੍ਹ 'ਚ। ਤੁਹਾਡੇ ਹੱਕ 'ਚ ਮਜ਼ਦੂਰਾਂ ਦੀ, ਗਰੀਬਾਂ ਦੀ ਪਾਰਟੀ ਬਹੁਜਨ ਸਮਾਜ ਪਾਰਟੀ ਖੜੀ। ਡਾਕਟਰ avtarsinghkarimpuri ਸਾਹਿਬ ਨੇ ਵੀਹ ਤਰੀਕ ਨੂੰ ਬਿਆਨ ਦਿੱਤਾ ਲਾਈਵ ਹੋ ਕੇ, ਇੱਕੀ ਨੂੰ ਅਖਬਾਰ ਭਰਤੇ। ਕੱਲ ਅਸੀਂ ਸਾਰੇ ਜ਼ਿਲ੍ਹਿਆਂ 'ਚ ਧਰਨੇ ਮੁਜ਼ਾਹਰੇ ਕੀਤੇ ਔਰ ਅੱਜ ਮਾਨਯੋਗ ਸ੍ਰੀ ਸੰਦੀਪ ਰਿਸ਼ੀ ਜੀ, ਡਿਪਟੀ ਕਮਿਸ਼ਨਰ sangrur ਨੂੰ ਸਾਡਾ ਸੌ ਬੰਦਿਆਂ ਦਾ ਕਾਫਲਾ ਉਹਦੀ ਕੋਠੀ ਜਾ ਕੇ ਮਿਲਿਆ। ਕਿੰਨੇ ਵਜੇ? ਸਾਢੇ ਅੱਠ ਵਜੇ। ਔਰ ਇੱਕੋ ਹੀ ਗੱਲ ਕਹੀ ਬਈ ਸ਼ਾਮ ਤੱਕ ਸਾਰੇ ਜਿਹੜੇ ਨੇ ਸਾਡੇ ਮਜ਼ਦੂਰ, ਬੇਜ਼ਮੀਨੇ ਸਾਡੇ ਲੋਕ, ਕਿਰਤੀ ਕਿਸਾਨ, ਜੋ ਵੀ ਜਿੰਨੇ ਫੜੇ ਹੋਏ ਨੇ ਉਹ ਸਾਰੇ ਰਿਹਾ ਕਰੋ। ਉਹਨਾਂ ਦੇ ਘਰਾਂ ਦੇ ਵਿੱਚ ਚੁੱਲ੍ਹਾ ਤਪ ਨਹੀਂ ਰਿਹਾ, ਉਹਨਾਂ ਨੂੰ ਤੁਸੀਂ ਜਿਹੜਾ ਡੱਕ ਡੱਕ ਕਰ ਦਿੱਤਾ, ਬੇ ਬਿਨਾਂ ਸ਼ਰਤ ਰਿਹਾ ਕਰੋ। ਔਰ ਇਹ ਕਹਿਤਾ ਵੀ ਜਿਹੜੀ ਜ਼ਮੀਨ ਉੱਥੇ ਵਿਹਲੀ ਪਈ ਹੈ, ਜੋ ਜ਼ਮੀਨ ਸਰਕਾਰੀ ਹੈ, ਬੋਲੋ ਬਈ, ਜੋ ਜ਼ਮੀਨ ਸਰਕਾਰੀ ਹੈ, ਇਹ ਬਹੁਜਨ ਸਮਾਜ ਪਾਰਟੀ ਦਾ ਨਾਰਾ। ਸਾਹਿਬ ਕਾਂਸ਼ੀ ਰਾਮ ਦੀ ਔਰ ਭੈਣ ਕੁਮਾਰੀ ਮਾਇਆਵਤੀ ਸਰਕਾਰ ਬਣੀ, ਕਿੰਨੀ ਜ਼ਮੀਨ ਵੰਡੀ? ਸੱਠ ਲੱਖ ਕਿੱਲਾ। ਸੱਠ ਲੱਖ ਕਿੱਲਾ ਇੱਥੋਂ ਅੰਮ੍ਰਿਤਸਰ ਤੱਕ ਚਲੇ ਜਾਇਓ, ਸੱਠ ਲੱਖ ਕਿੱਲਾ ਤਾਂ ਹੋਣੀ। ਕਿਵੇਂ ਦਿੱਤੀ? ਸਰਕਾਰ ਬਣਨ ਤੇ ਕਾਇਦੇ ਕਾਨੂੰਨ ਨਾਲ। ਕਿਸੇ ਨੂੰ ਜੇਲ੍ਹ ਨਹੀਂ ਜਾਣਾ ਪਿਆ, ਕੋਈ ਧਰਨੇ ਨਹੀਂ ਲਾਏ, ਕੋਈ ਡਾਂਗ ਸੋਟਾ ਨਹੀਂ ਖਾਧਾ, ਕੋਈ ਮਤਲਬ ਹੋਰ ਕੁਝ ਨਹੀਂ ਕੀਤਾ। ਸਿਰਫ ਸਰਕਾਰ ਬਣਨ ਤੇ ਜਿਹੜੀ ਹੈ ਉਹ ਦਿੱਤੀ। ਤੁਹਾਨੂੰ ਸਾਰੀ ਇਹ ਬੇਨਤੀ ਆ ਬਈ ਨਿਮਰਤਾ ਸਹਿਤ ਰਲ ਮਿਲ ਕੇ ਰਹਿਣਾ। ਜਿੱਥੇ ਜਿੱਥੇ ਵੀ ਤੁਹਾਨੂੰ ਕਿਸੇ ਗੱਲ ਦੀ ਦੁੱਖ ਤਕਲੀਫ ਹੋਵੇ, ਉੱਥੇ ਅਬਦਾ ਮਾਰੂ, ਬੋਲੋ ਬੋਲੋ, ਅਬਦਾ ਮਾਰੂ ਸਾਹਮਣੇ। ਅਸੀਂ ਤੁਹਾਡੀ ਭਰਾ, ਤੁਹਾਡੀ ਛੋਟੇ ਵੱਡੇ ਵੀਰਾਂ, ਤੁਹਾਡੀ ਅੰਕਲਾਂ, ਅਸੀਂ ਇਹ ਚਾਹੁੰਦੇ ਆ ਬਈ ਮਜ਼ਦੂਰ ਦੇ ਕੋਲੇ ਵੀ ਇੰਨੀ ਕੁ ਜ਼ਮੀਨ ਚਾਹੀਦੀ ਹੈ ਬਈ ਉਹਨੂੰ ਕਿਸੇ ਜ਼ਗੀਰਦਾਰ ਦੇ ਖੇਤ ਵਿੱਚ ਸਾਗ ਸੱਤੂ ਤੋੜਨ ਲਈ ਜਾਣਾ ਨਾ ਪਵੇ। ਹੈ ਉਹ ਵੀ ਹੋ ਜਾਂਦਾ, ਫਿਕਰ ਨਾ ਕਰੋ, ਸਭ ਚੱਲਿਆ। ਪਤਾ ਗੱਲ ਕੀ ਹੈ, ਸਾਬਤੀ ਰੋਟੀ ਇੱਕਦਮ ਨਹੀਂ ਜਾਂਦੀ, ਬੁਰਕੀ ਬੁਰਕੀ ਸਾਰੀ ਜਾਏਗੀ। ਚਿੰਤਾ ਨਾ ਕਰੋ। ਜਿੰਨੇ ਬੰਦੇ ਨੇ ਪੰਜਾਬ ਦੇ ਵਿੱਚ, ਕੱਲੇ sangrur ਚ ਨਹੀਂ, ਚਾਹੇ ਬਠਿੰਡੇ ਬੈਠੇ ਨੇ, ਪਟਿਆਲਾ ਬੈਠੇ ਨੇ, ਕਰੀਮਪੁਰੀ ਸਾਹਿਬ ਕੱਲ ਪਟਿਆਲਾ ਮਿਲ ਕੇ ਆਏ, ਅੱਜ ਬਠਿੰਡੇ ਮਿਲ ਕੇ ਗਏ, sangrur ਮਿਲ ਕੇ ਗਏ ਔਰ ਇੱਕੋ ਹੀ ਗੱਲ ਕਹੀ ਬਈ ਜੇਕਰ ਚੌਵੀ ਘੰਟਿਆਂ 'ਚ ਬੰਦੇ ਸਾਰੇ ਨਾ ਛੱਡੇ ਤਾਂ ਪੰਜਾਬ ਨੂੰ ਲਾਂਬੂ ਲਾ ਦਿਆਂਗੇ ਅਸੀਂ ਸਤਾਈ ਤਰੀਕ ਨੂੰ।
ਤਾਲੇ ਕਹਿੰਦੇ ਸੀ ਅਸੀਂ ਕੱਲ ਨੂੰ ਇਕੱਠੇ ਬੱਚਿਆਂ ਨੂੰ ਲੈ ਕੇ ਜਾਈਏ।
ਇਸ ਕਰਕੇ ਜਿਹੜਾ ਹੈਗਾ ਆਪਣਾ ਜ਼ਮੀਨ ਲੈਣੀ ਹੈ, ਜ਼ਮੀਨ ਆਪਾਂ ਆਪਣਾ ਰਾਜ ਭਾਗ ਬਣਾ ਕੇ ਲੈਣਾ।
ਕਿਉਂਕਿ ਛੇ ਸੌ ਕਿੱਲਾ ਜਿਹੜਾ ਹੈਗਾ ਉੱਥੇ ਬੀੜ ਹੈ, ਬੀੜ ਹੈ, ਤਿੰਨ ਸੌ ਸਤਾਈ ਜਿਹੜੀ ਏਕੜ ਹੈ ਉਹ ਜ਼ਮੀਨ ਪਈ ਹੈ, ਉਹ ਅੱਜ ਰਾਜੇ ਦੇ ਨਾਂ ਤੇ ਬੋਲਦੀ ਹੈ, ਸਤਵੀਰ ਦੇ ਨਾਂ ਤੇ। ਉਹਦਾ ਕੋਰਟ ਕੇਸ ਚੱਲ ਰਿਹਾ। ਸਰਕਾਰ ਨੂੰ ਦੋ ਹਰਫੀ ਗੱਲ ਕਹਿਤੀ, ਸੱਤ ਘੰਟੇ ਮੀਟਿੰਗ ਹੋਈ ਆ ਉਹਨੇ, ਸੱਤ ਘੰਟੇ ਕਹਿੰਦੀ ਗੱਲ ਵੀ ਉਹ ਜ਼ਮੀਨ ਦਾ ਹਾਈ ਕੋਰਟ ਚੋਂ ਫੈਸਲਾ ਸਰਕਾਰ ਦੇ ਹੱਕ 'ਚ ਕਰਾ ਕੇ ਜਿੰਨੇ ਬੇਜ਼ਮੀਨੇ ਲੋਕ ਨੇ ਉਹਨਾਂ ਵਿੱਚ ਚਾਹੇ ਵਿੱਘਾ ਵਿੱਘਾ ਆਵੇ, ਚਾਹੇ ਦੋ ਦੋ ਵਿੱਘਾ ਆਵੇ, ਸਾਰਿਆਂ ਨੂੰ ਵੰਡੀ ਜਾਊਗੀ, ਲੇਕਿਨ ਸ਼ਾਂਤੀਮਈ ਢੰਗ ਕਾਨੂੰਨ ਅਨੁਸਾਰ। ਹੁਣ ਮੈਂ ਬੇਨਤੀ ਕਰਾਂ ਡਾਕਟਰ ਮੱਖਣ ਸਿੰਘ ਜੀ ਨੂੰ, ਉਹ ਵੀ ਦੋ ਮਿੰਟ ਤੁਹਾਡੇ ਨਾਲ ਗੱਲ ਸਾਂਝੀ ਕਰਨਗੇ।
ਬਸ ਸਾਡੀ ਤਾਂ ਭੈਣਾਂ ਇੰਨੀ ਬੇਨਤੀ ਹੈਗੀ ਵੀ ਸਾਨੂੰ ਪਾਰਟੀ ਨਾਲ ਕੋਈ ਤਾਲੁਕਾਤ ਨਹੀਂ। ਤੁਸੀਂ ਕੀ ਕਿਹੜੇ ਝੰਡੇ ਥੱਲੇ ਸੰਘਰਸ਼ ਕੀਤਾ, ਉਹ ਵੀ ਆਪਣੀ ਭਰਾ ਨੇ, ਕਾਮਰੇਡ ਸਾਰੇ ਸਾਡੇ ਭਰਾ ਨੇ, ਠੀਕ ਹੈ ਨਾ? ਸਾਨੂੰ ਤਾਂ ਕਿਉਂਕਿ ਜਿਹੜੇ ਆਏ ਆ ਸਾਰੇ ਉਹ ਗਰੀਬ ਨੇ, ਮਜ਼ਦੂਰ ਨੇ, ਦਲਿਤ ਨੇ ਸਾਰੇ। ਅਸੀਂ ਬਹੁਜਨ ਸਮਾਜ ਪਾਰਟੀ ਵਾਲੇ ਗਰੀਬਾਂ, ਮਜ਼ਦੂਰਾਂ, ਦਲਿਤਾਂ ਦੀ ਰਾਖੀ ਕਰਨ ਵਾਸਤੇ। ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਉਹਨਾਂ ਦਾ ਕੋਈ ਸਾਥ ਨਹੀਂ ਦੇਣਾ, ਕਿਸੇ ਦਾ ਸਾਥ ਨਹੀਂ ਦੇਣਾ। ਉਹਨਾਂ ਨੇ ਵੀ ਠੀਕ ਕੀਤਾ, ਤੁਹਾਨੂੰ ਜ਼ਮੀਨ ਦਿਵਾਉਣੀ ਸੀ, ਪਰ ਸਾਡਾ ਰਸਤਾ ਵੱਖਰਾ, ਉਹਨਾਂ ਦਾ ਰਸਤਾ ਵੱਖਰਾ, ਮੈਂ ਇੰਨਾ ਕੀ ਫਰਕ ਹੈ, ਠੀਕ ਹੈ ਨਾ? ਤੇ ਤੁਸੀਂ ਹਾਂ ਨਹੀਂ, ਤੁਸੀਂ ਆਪਣਾ ਸੰਘਰਸ਼ ਜਾਰੀ ਰੱਖਣਾ, ਪਰ ਸ਼ਾਂਤਮਈ ਰੱਖਣਾ, ਸ਼ਾਂਤਮਈ ਰੱਖਣਾ।
ਅਸੀਂ ਤੁਹਾਡੇ ਕੋਲ ਪਿੰਡਾਂ ਜਾਵਾਂਗੇ, ਸਾਰੇ ਬੀਬੀਆਂ ਕੋਲੇ, ਭੈਣਾਂ ਕੋਲੇ, ਭਾਈਆਂ ਕੋਲੇ।
ਸਾਡੀ ਜਦੋਂ ਵੀ ਸੇਵਾ ਦੀ ਲੋੜ ਹੋਈ, ਹਾਂ, ਤੁਹਾਡੇ ਮੂਹਰੇ ਖੜਾ ਗਿਆ, ਠੀਕ ਹੈ।
ਨਹੀਂ ਆਮ ਆਦਮੀ ਲਈ ਨੇ, ਜੰਮੇ ਹੀ ਆਮ ਆਦਮੀ ਲਈ। ਔਰ ਇਹਨਾਂ ਨੇ ਆਦਰਸ਼ ਮੰਨਿਆ ਸ਼ਹੀਦ ਭਗਤ ਸਿੰਘ ਨੂੰ ਔਰ ਡਾਕਟਰ ਅੰਬੇਡਕਰ ਨੂੰ ਫੋਟੋ ਦੇ ਉੱਪਰ। ਨਾ ਤਾਂ ਮੈਂ ਡਾਕਟਰ ਅੰਬੇਡਕਰ ਨੂੰ ਵੀ ਸਟੱਡੀ ਕੀਤਾ, ਨਾ ਤਾਂ ਉਹਨੇ ਕਦੀ ਐਸਾ ਜ਼ਬਰ ਰਿਕਮੈਂਡ ਕੀਤਾ ਜੈਸਾ ਇਹਨਾਂ ਨੇ ਕੀਤਾ, ਨਾ ਕਦੀ ਸ਼ਹੀਦ ਭਗਤ ਸਿੰਘ ਨੇ ਕੀਤਾ। ਸੋ ਇਹ ਨਾ ਤਾਂ ਸ਼ਹੀਦ ਭਗਤ ਸਿੰਘ ਦੇ ਅਸਲੀ ਚੇਲੇ, ਨਾ ਡਾਕਟਰ ਅੰਬੇਡਕਰ ਦੇ। ਔਰ ਆਮ ਆਦਮੀ ਦੇ ਨਾਂ ਤੇ ਬਣਨੇ ਵਾਲੀ ਸਰਕਾਰ ਆਮ ਆਦਮੀ ਦੀਆਂ ਧੀਆਂ ਨੂੰ ਵੀ ਰਾਜਾਸ਼ਾਹੀ ਦੀ ਜ਼ਮੀਨ ਬਚਾਉਣ ਲਈ ਚੱਕ ਕੇ ਜੇਲ੍ਹਾਂ 'ਚ ਸੁੱਟ ਰਹੀ ਹੈ, ਤਸ਼ੱਦਦ ਕਰ ਰਹੀ ਹੈ। ਲੋਕਸ਼ਾਹੀ ਤੇ ਲੋਕ ਹਿੱਤ ਸਭ ਤੋਂ ਉੱਪਰ ਹੁੰਦੇ ਆ, ਲੇਕਿਨ ਇਹਨਾਂ ਨੂੰ ਅਜੇ ਵੀ ਰਾਜੇ ਮਹਾਰਾਜੇ ਦੇ ਹਿੱਤ ਉੱਪਰ ਲੱਗਦੇ ਨੇ। ਤੋ ਸਰਕਾਰ ਦੀ ਇਸ ਪਹੁੰਚ ਨੇ ਕਿਰਤੀਆਂ, ਕਾਮਿਆਂ, ਬੇਜ਼ਮੀਨਿਆਂ, ਗਰੀਬਾਂ ਦੇ ਪ੍ਰਤੀ ਪਹਿਲਾਂ ਇਹਨੇ ਕਿਸਾਨ ਕੁੱਟ ਲਏ, ਉਹਨਾਂ ਦੀ ਟਰੈਲੀਆਂ ਚੁੱਕ ਲੈ ਗਏ, ਇਹਨਾਂ ਨੂੰ ਸੱਤਾ ਸੌਂਪੀ ਕਿ ਸ਼ਾਇਦ ਸਾਨੂੰ ਕੋਈ ਰਾਹਤ ਹੋਊਗੀ, ਸ਼ਾਇਦ ਸਾਡੀ ਕੋਈ ਤਕਦੀਰ ਬਦਲੂਗੀ। ਮਜ਼ਦੂਰਾਂ ਨੇ ਪੱਬਾਂ ਭਾਰ ਹੋ ਕੇ ਇਹਨਾਂ ਦੀ ਸਪੋਰਟ ਕੀਤੀ। ਬੇਰੁਜ਼ਗਾਰ ਨੌਜਵਾਨਾਂ ਨੇ ਅੱਜ ਉਹਨਾਂ ਦੇ ਉੱਪਰ ਡਾਂਗਾਂ ਮਾਰਨ ਲੱਗੇ ਹੋ, ਧੀਆਂ ਨੂੰ ਵਾਲਾਂ ਤੋਂ ਫੜ ਕੇ ਖਿੱਚਣ ਲੱਗੇ ਹੋ। ਥੋੜ੍ਹੀ ਬਹੁਤੀ ਵੀ ਲੱਜਾ ਔਰ ਸ਼ਰਮ ਨਹੀਂ ਕਰਦੇ।
ਦੋ ਦਿਨ ਪਹਿਲਾਂ ਹੁਸ਼ਿਆਰਪੁਰ ਜ਼ਿਲ੍ਹੇ 'ਚ ਇੰਪਰੂਵਮੈਂਟ ਟਰਸਟ ਵੱਲੋਂ ਪੈਂਤੀ ਚਾਲੀ ਸਾਲ ਤੋਂ ਘਰ ਬਣੇ ਹੋਏ ਉਹਨਾਂ ਨੂੰ ਰਾਤ ਨੂੰ ਨੋਟਿਸ, ਵੀਹ ਤਰੀਕ ਰਾਤ ਨੂੰ ਨੋਟਿਸ ਘਰਾਂ ਤੇ ਲਗਾਤੇ ਸ਼ਾਮ ਨੂੰ ਕਿ ਤੁਸੀਂ ਰਾਤੋਂ ਰਾਤ ਘਰ ਖਾਲੀ ਕਰ ਦਿਓ, ਨਹੀਂ ਤਾਂ ਕੱਲ੍ਹ ਨੂੰ ਬਲਡੋਜ਼ਰ ਫੇਰ ਕੇ ਜੇਸੀਬੀ ਪੀਲਾ ਪੰਜਾ ਚਲਾ ਕੇ ਤੁਹਾਡੇ ਘਰ ਹਟਾ ਦਿੱਤੇ ਜਾਣਗੇ, ਰਿਮੂਵ ਕਰਤੇ ਜਾਣਗੇ। ਉਹਨਾਂ ਦੇ ਕੋਲ ਰਜਿਸਟਰੀਆਂ, ਮਾਲਕੀ ਆ, ਖਰੀਦੀ ਹੋਈ ਜ਼ਮੀਨ ਆ ਉਹਨਾਂ ਨੇ। ਤੇ ਸਰਕਾਰ ਕੀ ਲੌਜਿਕ ਦਿੰਦੀ ਹੈ ਕਿ ਅਸੀਂ ਜੇ ਅਕਵਾਇਰ ਕਰ ਲਈ, ਕਦੋਂ ਕਰ ਲਈ, ਕਿਹਨੂੰ ਪੈਸਾ ਦਿੱਤਾ, ਕੋਈ ਪਤਾ ਨਹੀਂ। ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਕਿਹਾ, ਕਿਆ ਤੁਸੀਂ ਬਣੇ ਹੋਏ ਘਰ, ਡਿਵੈਲਪ ਹੋਇਆ ਏਰੀਆ, ਉਹਨੂੰ ਤੋੜ ਕੇ ਤੁਸੀਂ ਫਿਰ ਡਿਵੈਲਪਮੈਂਟ ਕਰਦੇ ਹੋ ਜਾਂ ਖਾਲੀ ਲੈਂਡ ਤੇ ਕਰਨੀ ਹੁੰਦੀ? ਸੋ ਇਹ ਸਰਕਾਰ ਜਿਹੜੀ ਆ, ਇਹ ਅੰਨੀ ਗੁੰਗੀ ਬੋਲੀ, ਔਰ ਮੁੱਖ ਮੰਤਰੀ ਸਾਹਿਬ ਨੂੰ ਸੱਤਾ ਦਾ ਨਸ਼ਾ ਇਸ ਹੱਦ ਤੱਕ ਹੋ ਗਿਆ ਹੈ ਕਿ ਉਹ ਲੋਕਤੰਤਰ ਦੀ ਹੱਤਿਆ ਕਰ ਰਹੇ ਆ, ਜਨਤੰਤਰ ਦੀ ਹੱਤਿਆ ਕਰ ਰਹੇ ਆ ਔਰ ਪੁਲਿਸ ਤੰਤਰ ਇੰਪੋਜ਼ ਕਰ ਰਹੇ ਆ। ਦਹਿਸ਼ਤ ਦੇ ਨਾਲ ਕੋਈ ਵੀ ਹਾਕਮ ਬਹੁਤ ਸਮਾਂ ਟਿਕ ਨਹੀਂ ਸਕਦਾ। ਸਾਡਾ ਸਰਕਾਰ।